ਨੰਬਰ ਵੀ ਪੰਜਾਬ ਹੀ ਆ ਤੇ ਬਾਕੀ ਲੈਣੇ ਹੁਣ ਜਾਣਕਾਰੀ।
ਇਹ 2014 ਰਜਿਸਟਰਡ, 2015 ਮਾਡਲ ਹੈ।
ਠੀਕ ਹੈ ਜੀ।
70-72 ਹਜ਼ਾਰ ਕਿਲੋਮੀਟਰ ਚੱਲੀ ਹੈ, 1.6 SX ਚਾਬੀ ਵਾਲੀ, 2013 ਮਾਡਲ ਹੈ।
ਠੀਕ ਹੈ ਜੀ।
ਪੂਰੀ ਵਧੀਆ, ਕਿਤੋਂ ਜੰਗਾਲ ਨਹੀਂ, ਕਿਤੋਂ ਕੁਛ ਨਹੀਂ। 4.5 ਲੱਖ ਰੁਪਏ ਦੀ ਕਾਰ ਦੀ ਡਿਮਾਂਡ ਹੈ ਇਹਦੀ।
ਠੀਕ ਹੈ।
ਮਾਣ ਤਾਨ ਬੰਦਿਆਂ ਦਾ ਜ਼ਰੂਰ ਕਰਦੇ ਹਾਂ। ਇਹ 2,75,000 ਰੁਪਏ ਦੀ।
ਠੀਕ ਹੈ। ਲੈ ਵੀ ਦੋਸਤੋ, ਰੇਟ ਵੀ ਸੁਣ ਲਿਆ ਹੋਇਆ, ਨੰਬਰ ਸੋਹਣਾ ਤੁਹਾਨੂੰ ਨਾਲ ਹੀ ਮਿਲ ਜਾਣਾ।
2015, 80,000 ਕਿਲੋਮੀਟਰ ਚੱਲੀ ਹੈ।
ਠੀਕ ਹੈ।
2,85,000 ਰੁਪਏ ਦੀ ਤੁਹਾਨੂੰ ਦੇ ਦਿਆਂਗੇ ਵਿਦ ਪੰਜਾਬ ਨੰਬਰ। 2014 ਮਾਡਲ, ਆਸਤਾ ਆਪਸ਼ਨਲ, ਪੁਸ਼ ਬਟਨ ਵਾਲੀ।
ਠੀਕ ਹੈ। ਹੂੰ ਹੂੰ
ਇਹ ਜੀ 2018 ਮਾਡਲ ਕਰੇਟਾ, 1.6 ਪੁਸ਼ ਬਟਨ ਵਾਲੀ।
ਠੀਕ ਹੈ ਜੀ।
ਕਾਰ ਜਮਾਂ ਨਵੀਂ, ਮੀਟਰ ਪੇਂਟ ਦੀ ਇਹਦੀ ਤੁਹਾਨੂੰ ਗਾਰੰਟੀ ਦਵਾਂਗੇ। 70-72 ਹਜ਼ਾਰ ਕਿਲੋਮੀਟਰ ਚੱਲੀ ਵਿਦ ਰਿਕਾਰਡ। 2011 ਮਾਡਲ ਹੈ।
ਠੀਕ ਹੈ ਜੀ।
ਸਕੋਡਾ ਦੀ ਯੈਤੀ।
ਠੀਕ ਹੈ ਜੀ।
ਆਲ ਟਾਈਮ 4x4, 1,75,000 ਰੁਪਏ ਇਹਦੀ ਡਿਮਾਂਡ ਆ, ਮਾਣ ਤਾਨ ਬੰਦਿਆਂ ਦਾ ਜ਼ਰੂਰ ਕਰ।
ਲੈ ਵੀ ਦੋਸਤੋ, ਛੋਟਾ ਜਿਹਾ ਰੇਟ ਆ।
2015 ਮਾਡਲ ਹੈ ਜੀ, ZDI push button ਵਾਲੀ।
ਠੀਕ ਹੈ ਜੀ।
ਜਮਾਂ ਨਵੀਂ ਹੈ, ਕਿਤੋਂ ਪੇਂਟ ਨਹੀਂ, 75,000 ਕਿਲੋਮੀਟਰ ਚੱਲੀ ਹੈ। 1,75,000 ਰੁਪਏ ਇਹਦੀ ਡਿਮਾਂਡ ਆ, ਮਾਣ ਤਾਨ ਇਹਦੇ ਚੋਂ ਵੀ ਕਰਦੇ ਆਂਗੇ।
ਠੀਕ ਹੈ ਵੀ ਦੋਸਤੋ, ਤੁਸੀਂ ਆਪਣਾ ਸੁਪਨਾ ਪੂਰਾ ਕਰਨਾ, ਤੁਸੀਂ ਗੱਡੀ ਲੈਣੀ ਆ, ਉਹ ਵੀ ਯਾਰ ਤੁਹਾਡੇ ਕੋਲੇ ਪੈਸੇ ਵੀ ਇੰਨੇ ਹੈ ਨਹੀਂਗੇ ਵੀ ਕਹਿ ਸਕਦੇ ਹੋ ਤੁਸੀਂ ਲੋਨ ਵੀ ਕਰਾ ਸਕਦੇ ਹੋ। ਲੱਖ ਲਾਉਣਾ ਹੁੰਦਾ, 1.5 ਲੱਖ ਲਾਉਣਾ ਹੁੰਦਾ, 2 ਲੱਖ ਲਾਉਣਾ ਹੁੰਦਾ, ਉਹ 'ਚ ਵੀ ਲੋਨ ਕਰਾਉਣਾ ਹੁੰਦਾ। ਆਪਾਂ ਤੁਹਾਡੇ ਵਾਸਤੇ ਅੱਜ ਇਹੋ ਜਿਹੀਆਂ ਆਫਰਾਂ ਤੇ ਤੁਹਾਡੇ ਵਾਸਤੇ ਆਪਾਂ ਇਹੋ ਜਿਹਾ ਸ਼ੋਰੂਮ ਲੈ ਕੇ ਆ ਗਏ ਹਾਂ ਜਿੱਥੇ ਤੁਹਾਨੂੰ ਕਾਰਾਂ ਮਿਲਣਗੀਆਂ ਜਾਇਜ਼ ਰੇਟ ਦੀਆਂ। ਤੇ ਅੱਜ ਆਪਾਂ ਕਿੱਥੇ ਖੜੇ ਸੀ? ਅੱਜ ਆਪਾਂ ਖੜੇ ਸੀ ਅਰਸ਼ ਮੋਟਰਸ ਤੇ, ਸ਼੍ਰੀ ਮੁਕਤਸਰ ਸਾਹਿਬ। ਮੈਂ ਕਹੂੰਗੀ ਉਹ ਤੁਹਾਨੂੰ ਬੋਰਡ ਵਿਖਾ ਦੂੰਗਾ, ਅਰਸ਼ ਮੋਟਰਸ, ਸ਼੍ਰੀ ਮੁਕਤਸਰ ਸਾਹਿਬ। ਇਹਨਾਂ ਕੋਲੇ ਕਾਰਾਂ ਹੁੰਦੀਆਂ, ਪਹਿਲੇ ਨਾਂ ਦੀਆਂ ਕਾਰਾਂ ਮਿਲਣਗੀਆਂ ਯਾਰ, ਤੁਹਾਨੂੰ ਗੱਡੀਆਂ ਵਿਖਾਵਾਂਗੇ ਅੰਦਰ ਜਾ ਕੇ। ਇੱਕ ਇਹਦੀ ਖਾਸੀਅਤ ਇਹ ਆ ਵੀ ਇਹ ਮੁਕਤਸਰ ਸ਼ਹਿਰ ਦਾ ਸਭ ਤੋਂ ਵੱਡਾ ਸ਼ੋਰੂਮ ਆ। ਇਹਨਾਂ ਕੋਲੇ 50-60 ਗੱਡੀਆਂ ਦਾ ਸਟਾਕ ਹੁੰਦਾ ਹੀ ਹੁੰਦਾ। ਜਿਵੇਂ ਵਰਨਾ ਤੁਸੀਂ ਵੇਖ ਰਹੇ ਹੋ, PB number ਦੀ ਕਿੰਨੀ ਸਾਫ਼ ਗੱਡੀ ਖੜੀ ਹੋਈ ਆ। ਹੋਰ ਤੁਸੀਂ ਆਹ ਵੇਖ ਰਹੇ ਹੋ, ਇੱਧਰ ਗੱਡੀਆਂ ਖੜੀਆਂ ਹੋਈਆਂ, i20 ਖੜੀ ਹੋਈ, ਕਰੇਟਾ ਖੜੀ ਹੋਈ ਹੈਗੀ, ਸਿਆਜ਼ ਖੜੀ ਹੋਈ ਆ। ਹਰੇਕ ਤਰ੍ਹਾਂ ਤੁਹਾਨੂੰ ਸਟਾਕ ਮਿਲੂਗਾ। ਇੱਕ ਤਾਂ ਆਹ ਖਜ਼ਾਨਾ ਜਿਹੜਾ, ਇਸ ਤੋਂ ਬਾਅਦ ਆਪਾਂ ਅਗਲਾ ਖਜ਼ਾਨਾ ਤੁਹਾਨੂੰ ਵਿਖਾਉਣ ਲੱਗੇ ਹਾਂ, ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ। ਲੈਣੋਂ ਬਾਹਰ ਗੱਡੀਆਂ ਤੁਹਾਨੂੰ ਵਿਖਾਵਾਂਗੇ, ਜਿੱਥੋਂ ਤੱਕ ਨਿਗਾਹ ਜਾਊਗੀ ਯਾਰ ਕਾਰਾਂ ਹੀ ਕਾਰਾਂ ਦਿਸਣਗੀਆਂ। ਨਜੋਤ ਆ ਜਾ ਕਰ, ਹੁਣ ਆਪਾਂ ਸਿੱਧਾ ਉੱਥੇ ਹੀ ਚੱਲਦੇ ਹਾਂ। ਮਿੱਤਰੋ, ਅਸਲੀ ਖਜ਼ਾਨਾ ਤਾਂ ਆਹ ਹੁਣ ਤੁਸੀਂ ਵੇਖ ਲਓ ਇੱਧਰ ਵੀ ਫੋਰਚੂਨਰ ਤੋਂ ਲੈ ਕੇ ਸਕਾਰਪੀਓ ਐਨ ਲੈਣੀ ਆ, ਉਹ ਵੀ ਖੜੀ ਹੋਈ ਆ, XUV ਲੈਣੀ ਆ, ਉਹ ਵੀ ਖੜੀ ਹੋਈ ਆ, ਇਨੋਵਾ ਕ੍ਰਿਸਟਾ ਵੀ ਖੜੀ ਹੋਈ ਆ। ਤੇ ਥੋੜ੍ਹਾ ਜਿਹਾ ਅੱਗੇ ਨੂੰ ਲਿਆ ਨਹੀਂ ਉਹ ਤਾਂ ਹੁਣ ਮਾਰ ਲੰਮਾ ਕੈਮਰਾ, ਜਿੱਥੋਂ ਤੱਕ ਵੇਖੋਗੇ ਗੱਡੀਆਂ ਹੀ ਗੱਡੀਆਂ ਖੜੀਆਂ ਦਿਸਣਗੀਆਂ। ਅੱਜ ਗੱਡੀਆਂ ਦਾ ਪ੍ਰਾਈਸ ਸਟਾਰਟ ਹੋਣ ਵਾਲਾ 1 ਲੱਖ ਤੋਂ, 1 ਲੱਖ ਤੋਂ ਸ਼ੁਰੂ ਹੋ ਕੇ ਜਿਵੇਂ ਜਿਵੇਂ ਤੁਸੀਂ ਡਿਮਾਂਡ ਵਧਾਓਗੇ ਉਵੇਂ ਤੁਹਾਨੂੰ ਇੱਥੇ ਕਾਰਾਂ ਮਿਲਣਗੀਆਂ, ਵਧੀਆ ਕਾਰਾਂ ਮਿਲਣਗੀਆਂ, ਸਾਫ਼ ਕਾਰਾਂ। ਆਪਾਂ ਲੋਨ ਦਾ ਵੀ ਪੁੱਛਾਂਗੇ ਵੀ ਲੋਨ ਵਗੈਰਾ ਕਿੰਨਾ ਕੁ ਹੋ ਸਕਦਾ। ਨਹੀਂ ਤਾਂ ਇੱਧਰ ਨੂੰ ਕੈਮਰਾ ਮਾਰਦੀ, ਬਲੈਰੋ ਖੜੀ ਹੋਈ ਆ, i20 ਖੜੀ ਹੋਈ ਆ, ਹਰੇਕ ਥਾਂ ਤੁਹਾਨੂੰ ਚੋਇਸ ਮਿਲ ਜੂਗੀ। ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ, ਹੁਣ ਆਪਾਂ ਚੱਲਦੇ ਹਾਂ ਸਿੱਧਾ ਅਰਸ਼ ਬਾਈ ਕੋਲੇ ਤੇ ਜਾ ਕੇ ਫਿਰ ਲੈਂਦੇ ਹਾਂ ਜਾਣਕਾਰੀ, ਤੇ ਉਸ ਤੋਂ ਬਾਅਦ ਤੁਹਾਨੂੰ ਕੱਲੀ ਕੱਲੀ ਗੱਡੀ ਦਾ ਸਟਾਕ ਚੈੱਕ ਕਰਾਵਾਂਗੇ ਆਪਾਂ, ਕੀ ਕੀ ਰੇਟ ਰਹਿਣ ਵਾਲੇ ਆ, ਲੋਨ ਵਗੈਰਾ ਕਿੰਨਾ ਕੁ ਹੋ ਸਕਦਾ, ਕਿਹੜੇ ਕਿਹੜੇ ਮਾਡਲਾਂ ਤੇ ਲੋਨ ਹੋ ਸਕਦਾ। ਸਾਡੇ ਨਾਲ ਵੀਡੀਓ ਤੁਸੀਂ ਬਣੇ ਰਹੋ ਜੀ। ਆਜੋ ਫਿਰ। ਹੋਰ ਅਰਸ਼ ਬਾਈ, ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ ਭਰਾ।
ਠੀਕ ਹੈ। ਤੇ ਅੱਜ ਮੈਂ ਗੱਡੀਆਂ ਵੇਖੀਆਂ ਵੀ, ਮਤਲਬ ਸਟਾਕ ਫਿਰ ਤੋਂ ਫੁੱਲ ਬੜਾ ਫੁੱਲ ਕਰ ਲਿਆ ਵੀ ਹਨਾ?
ਹਾਂ, ਸਟਾਕ ਪੂਰਾ।
ਠੀਕ ਹੈ ਜੀ।
ਤੇ ਇੱਕ ਤੁਸੀਂ ਹਾਂ ਦੱਸੋ ਵੀ ਆਪਣੇ ਕੋਲ ਲੋਨ ਵਗੈਰਾ ਸੁਵਿਧਾ ਹੈਗੀ ਇੱਥੇ?
ਲੋਨ ਬਈ ਪੈਟਰੋਲ ਕਾਰ ਤੇ 90% ਦੇ ਆਸ-ਪਾਸ ਹੋ ਜਾਂਦਾ, ਡੀਜ਼ਲ ਕਾਰ ਤੇ 80% ਹੋ ਜਾਂਦਾ।
ਠੀਕ ਹੈ ਜੀ।
ਮੰਨ ਕੇ ਚੱਲੋ ਵੀ ਆਪਾਂ ਨੂੰ 20% ਦੇ ਆਸ-ਪਾਸ ਡਾਊਨ ਪੇਮੈਂਟ ਕਰਨੀ ਪੈਂਦੀ ਹੈ, ਬਾਕੀ ਦਾ ਸਾਰਾ ਲੋਨ ਹੋ ਜਾਊਗਾ।
ਬਾਕੀ ਸਾਰਾ ਲੋਨ ਹੋਇਆ।
ਹਾਂਜੀ।
ਠੀਕ ਹੈ ਜੀ। ਤੇ ਇੱਕ ਤੁਸੀਂ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਖੜੇ ਸੀ ਆਪਾਂ।
ਲੋਕੇਸ਼ਨ ਵੀਰੇ ਆਪਣੀ ਮੁਕਤਸਰ ਮਲੋਟ ਮੇਨ ਰੋਡ ਤੇ ਹੈ, ਆਪੋਜ਼ਿਟ ਮਿਸ਼ਨ ਹਸਪੀਟਲ।
ਠੀਕ ਹੈ ਜੀ।
ਆਪਣੀ ਗੂਗਲ ਮੈਪ ਤੇ ਵੀ ਅਰਸ਼ ਮੋਟਰਸ ਮੁਕਤਸਰ ਦੇ ਨਾਮ ਤੇ ਲੋਕੇਸ਼ਨ ਅਵੇਲੇਬਲ ਹੈ।
ਠੀਕ ਹੈ। ਤੇ ਵੀ ਸਿੱਧਾ ਤੁਸੀਂ ਮੈਪ ਤੇ ਭਰੋਗੇ, ਇੱਥੇ ਤੁਸੀਂ ਮਰਜ਼ੀ ਬੈਠੇ ਹੋ ਇੰਡੀਆ 'ਚ, ਤੁਸੀਂ ਇੱਥੇ ਆ ਜਾਓਗੇ ਅਰਸ਼ ਮੋਟਰਸ ਤੇ।
ਹਾਂਜੀ।
ਬਾਕੀ ਔਨ the road ਆ ਇਹ। ਆ ਗਏ 5 ਸਟਾਰ ਰੇਟਿੰਗ ਦੇ ਵਿੱਚ ਆ ਇਹ ਵਧੀਆ ਕਾਰ ਆ, ਲਗਜ਼ਰੀ ਆਪਾਂ ਕਹਿ ਸਕਦੇ ਹਾਂ ਇਹਨੂੰ। ਬਾਕੀ ਆਪਾਂ ਲੈਣੇ ਆ ਬਾਈ ਤੋਂ ਜਾਣਕਾਰੀ। ਬਾਈ ਇਹ ਕਿਹੜਾ ਮਾਡਲ ਆ ਜੀ, ਕਿਹੜੀ ਚੀਜ਼ ਹੈ ਇਹ?
ਇਹ ਹੈ ਜੀ 2011 ਮਾਡਲ ਹੈ, ਸਕੋਡਾ ਦੀ ਯੈਤੀ, ਆਲ ਟਾਈਮ 4x4, ਪੂਰੀ ਵਧੀਆ ਕਾਰ ਆ, ਕੰਮ ਖਰਚਾ ਕੋਈ ਨਹੀਂ, ਇੰਜਨ ਦੀ, ਗੇਅਰ ਦੀ, ਹਰੇਕ ਚੀਜ਼ ਦੀ ਗਾਰੰਟੀ ਹੈ, ਮੈਨੂਅਲ ਚ ਹੈ, ਮੁਕਤਸਰ ਦਾ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਤੁਹਾਨੂੰ ਦੇ ਦਿਆਂਗੇ, 3 ਲੱਖ ਰੁਪਏ ਦੀ ਡਿਮਾਂਡ ਹੈ, ਮਾਨਤਾਨ ਬੰਦਿਆਂ ਦਾ ਜ਼ਰੂਰ ਕਰ ਦਿਆਂਗੇ।
ਠੀਕ ਹੈ ਜੀ। ਲੈ ਵੀ ਦੋਸਤੋ, ਛੋਟਾ ਜਿਹਾ ਰੇਟ ਆ, ਗੱਡੀ ਪੂਰੀ ਹੈਵੀ ਆ ਤੇ ਕਹਿ ਸਕਦੇ ਜਾਨ ਵਾਲੀ ਗੱਡੀ ਆ ਇਹ। ਉਸ ਤੋਂ ਬਾਅਦ ਫਿਰ ਆਪਾਂ ਆ ਗਏ ਹਾਂ ਬਲੈਰੋ ਤੇ ਆ, ਜੱਟਾਂ ਦੀ ਪਹਿਲੀ ਪਸੰਦ, 3700 ਨੰਬਰ ਆ, ਬਹੁਤ ਸੋਹਣਾ। ਤੇ ਬਾਕੀ ਆਪਾਂ ਲੈਣੇ ਜਾਣਕਾਰੀ ਬਾਈ।
ਇਹ 2013 ਮਾਡਲ ਹੈ, ਪੂਰੀ ਵਧੀਆ, ਕਿਤੋਂ ਜੰਗਾਲ ਨਹੀਂ, ਕਿਤੋਂ ਕੁਛ ਨਹੀਂ, ਨਵੀਂ ਦਾ ਮਤਲਬ ਨਵੀਂ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ ਹੂੰ
ਇਹ ਚੱਲੀ ਹੈ 87 88 ਹਜ਼ਾਰ ਕਿਲੋਮੀਟਰ ਚੱਲੀ ਹੈ, ਟਾਇਰ ਪੂਰੇ ਵਧੀਆ, ਪੂਰੀ ਵਧੀਆ ਕਾਰ ਹੈ ਜੀ।
ਠੀਕ ਹੈ ਜੀ।
ਤੇ ਮੰਨ ਲਓ ਵੀ ਆਪਾਂ 1 ਰੁਪਿਆ ਵੀ ਜੇ ਲਾਵਾਂਗੇ ਤਾਂ ਉਹ ਨਹੀਂ ਐ ਵੀ ਕਿਤੇ ਲੱਗੂਗਾ ਵੀ।
ਹੂੰ ਹੂੰ ਠੀਕ ਹੈ ਜੀ। ਵੀ ਯਾਨੀ ਕਿ ਇੰਨੀ ਕੁ ਸਾਫ਼ ਪਈ ਹੋਈ ਆ ਇਹ।
ਇਹ ਆਪਾਂ ਤੁਹਾਨੂੰ 4.5 ਲੱਖ ਰੁਪਏ ਦੀ ਕਾਰ ਦੀ ਡਿਮਾਂਡ ਹੈ ਇਹਦੀ, ਮਾਨਤਾਨ ਬੰਦਿਆਂ ਦਾ ਜ਼ਰੂਰ ਕਰਦੇ ਹਾਂ।
ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਰੇਟ ਤੁਸੀਂ ਸੁਣ ਲਓ, ਮਾਡਲ ਤੁਹਾਨੂੰ ਦੱਸਤਾ ਹੈ ਤੇ ਗਾਰੰਟੀ ਕਹਿ ਸਕਦਾ, ਪੁੱਛਣ ਦੀ ਲੋੜ ਨਹੀਂ, ਇੰਨੀ ਕਿ ਨਵੀਂ ਪਈ ਹੋਈ ਆ ਇਹ। ਤੇ ਉਸ ਤੋਂ ਬਾਅਦ ਫਿਰ ਆਪਣੀ ਅਗਲੀ ਆ ਗਈ ਆ i20।
ਇਹ 2014 ਮਾਡਲ, ਆਸਤਾ ਆਪਸ਼ਨਲ, ਪੁਸ਼ ਬਟਨ ਵਾਲੀ, 5.25 ਲੱਖ ਰੁਪਈਆ ਡਿਮਾਂਡ ਹੈ ਇਹਦੀ ਨੰਬਰ ਲਾ ਕੇ, ਬਾਕੀ ਮਾਨਤਾਨ ਬੰਦਿਆਂ ਦਾ ਜ਼ਰੂਰ ਹੋ ਜਾਊਗਾ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ ਜੀ।
ਨਵੀਂ ਦਾ ਮਤਲਬ ਨਵੀਂ ਹੈ ਵੀ ਜਮਾਂ।
ਠੀਕ ਹੈ। ਲੈ ਵੀ ਦੋਸਤੋ, ਡਿਮਾਂਡ ਦੀ ਸੁਣ ਲਈ ਹੋਈ ਆ i20 ਘੈਂਟ ਕਾਰ। ਉਸ ਤੋਂ ਬਾਅਦ ਫਿਰ ਆਪਣੀ ਅਗਲੀ ਫਿਰ ਤੋਂ i20 ਆ ਗਈ।
ਇਹ 2011 ਸਪੋਰਟਸ, ਇਹ ਚੱਲੀ ਹੈ 96,000 ਕਿਲੋਮੀਟਰ, ਪੰਜਾਬ ਨੰਬਰ ਹੈ, 2.5 ਲੱਖ ਰੁਪਈਆ ਦੀ ਡਿਮਾਂਡ ਹੈ।
ਠੀਕ ਹੈ। ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, 2.5 ਲੱਖ ਰੁਪਏ ਡਿਮਾਂਡ ਆ, ਨੰਬਰ ਪੰਜਾਬ, ਲਾਈਟ ਟਾਇਰ ਲੱਗੇ ਹੋਏ ਆ। ਉਸ ਤੋਂ ਬਾਅਦ ਫਿਰ ਜੇ ਆਪਣੀ ਅਗਲੀ ਫਿਰ ਤੋਂ i20 ਆ ਗਈ।
ਇਹ ਵੀ 2011 ਮਾਡਲ ਹੈ, ਇਹ ਆਸਤਾ ਹੈ, ਟੌਪ ਵਾਲਾ ਮਾਡਲ ਹੈ, 1,42,000 ਕਿਲੋਮੀਟਰ ਚੱਲੀ ਹੈ, ਜਮਾਂ ਨਵੀਂ ਕਾਰ ਹੈ, ਇਹ 2,75,000 ਰੁਪਏ ਦੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ, ਨੰਬਰ ਸੋਹਣਾ ਤੁਹਾਨੂੰ ਨਾਲ ਹੀ ਮਿਲ ਜਾਣਾ, ਘੈਂਟ ਆ ਪੂਰੀ। ਤੇ ਉਸ ਤੋਂ ਬਾਅਦ ਫਿਰ ਅਗਲੀ ਆਪਣੀ ਆ ਗਈ ਰਿਟਜ਼।
ਇਹ ਹੈ ਜੀ ਰਿਟਜ਼ ਪੈਟਰੋਲ 2015, 80,000 ਕਿਲੋਮੀਟਰ ਚੱਲੀ ਹੈ, 2,85,000 ਰੁਪਏ ਦੀ ਤੁਹਾਨੂੰ ਦੇ ਦਿਆਂਗੇ ਵਿਦ ਪੰਜਾਬ ਨੰਬਰ।
ਠੀਕ ਹੈ। ਠੀਕ ਹੈ। ਲੈ ਦੋਸਤੋ, ਨੰਬਰ ਲਵਾ ਕੇ ਰੇਟ ਤੁਸੀਂ ਸੁਣੀ ਚੱਲਿਓ। ਹੁਣ ਕਰਾਂਗੇ ਵਧੀਆ ਵਧੀਆ ਰੇਟ ਆ ਤੇ ਗੱਡੀਆਂ ਤਾਂ ਪੂਰੀਆਂ ਸਾਫ਼ ਹੈਗੀਆਂ ਹੀ ਅੱਜ। ਉਸ ਤੋਂ ਬਾਅਦ ਫਿਰ ਆ ਗਈ ਹੈ।
ਇਹ ਹੈ ਜੀ 2009 ਮਾਡਲ ਹੈ, ਪੈਟਰੋਲ CNG, ਨੰਬਰ ਲਾ ਕੇ 1,75,000 ਰੁਪਏ ਦੀ ਤੁਹਾਨੂੰ ਰਿਟਜ਼ ਦੇ ਦਿਆਂਗੇ ਪੈਟਰੋਲ CNG।
ਠੀਕ ਹੈ ਜੀ। ਹਾਂ ਹਾਂ ਠੀਕ ਹੈ। ਲੈ ਦੋਸਤੋ, ਨੰਬਰ ਲਵਾ ਕੇ ਤੇ ਉਸ ਤੋਂ ਬਾਅਦ ਫਿਰ ਤੋਂ ਆਪਣੀ ਆ ਗਈ ਹੈ।
ਫੇਰ ਆ ਗਈ ਰਿਟਜ਼, ਇਹ 2015 ਮਾਡਲ ਹੈ, ਡੀਜ਼ਲ, ਪੂਰੀ ਵਧੀਆ ਕਾਰ ਆ, ਕੰਮ ਖਰਚਾ ਕੋਈ ਨਹੀਂ, 93,000 ਕਿਲੋਮੀਟਰ ਚੱਲੀ ਹੈ, ਪੰਜਾਬ ਨੰਬਰ, ਫਸਟ ਓਨਰ।
ਠੀਕ ਹੈ। ਠੀਕ ਹੈ।
ਇਹ ਤੁਹਾਨੂੰ 3.5 ਲੱਖ ਰੁਪਏ ਦੀ ਕਾਰ ਦੀ ਡਿਮਾਂਡ ਆ, ਮਾਣ ਤਾਨ ਜ਼ਰੂਰ ਹੋ ਜੂ।
ਠੀਕ ਹੈ ਜੀ। ਲੈ ਵੀ ਦੋਸਤੋ, ਉਸ ਤੋਂ ਬਾਅਦ ਫਿਰ ਆਪਣੀ ਅਗਲੀ ਆ ਗਈ ਆ ਫਿਗੋ।
ਫਿਗੋ, ਇਹ ਹੈਗੀ ਹੈ 2011 ਮਾਡਲ, 1,11,000 ਕਿਲੋਮੀਟਰ ਚੱਲੀ ਹੈ, ਪੰਜਾਬ ਦਾ ਨੰਬਰ, ਸੈਕਿੰਡ ਓਨਰ, PB 22 number ਆ।
ਹੂੰ ਹੂੰ ਠੀਕ ਹੈ।
ਪੂਰੀ ਵਧੀਆ ਕਾਰ ਆ, ਕੋਈ ਕੰਮ ਨਹੀਂ, ਖਰਚਾ ਨਹੀਂ।
ਹੂੰ ਹੂੰ ਠੀਕ ਹੈ।
1,75,000 ਰੁਪਏ ਇਹਦੀ ਡਿਮਾਂਡ ਆ, ਮਾਣ ਤਾਨ ਬੰਦਿਆਂ ਦਾ ਜ਼ਰੂਰ ਕਰ।
ਲੈ ਵੀ ਦੋਸਤੋ, ਛੋਟਾ ਜਿਹਾ ਰੇਟ ਆ, ਗੱਡੀ ਪੂਰੀ ਹੈਵੀ ਆ, ਪਹਿਲਾਂ ਆਓ ਤੇ ਪਹਿਲਾਂ ਪਾਓ। ਉਸ ਤੋਂ ਬਾਅਦ ਫਿਰ ਆਪਣੀ ਅਗਲੀ ਆ ਗਈ ਆ ਬੀਟ।
ਇਹ 2013 ਮਾਡਲ ਹੈ, ਡੀਜ਼ਲ ਚ, ਪੂਰੀ ਵਧੀਆ ਕਾਰ ਆ, ਕੋਈ ਕੰਮ ਨਹੀਂ, ਖਰਚਾ ਨਹੀਂ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
1,75,000 ਰੁਪਏ ਇਹਦੀ ਡਿਮਾਂਡ ਆ, ਮਾਣ ਤਾਨ ਇਹਦੇ ਚੋਂ ਵੀ ਕਰਦੇ ਆ।
ਠੀਕ ਹੈ ਜੀ। ਲੈ ਵੀ ਦੋਸਤੋ, ਡਿਮਾਂਡ ਤੇ ਸੁਣ ਲਈ ਹੋਈ ਹੈ, ਮਾਨ ਤਾਂ ਥੋੜਾ ਹਰੇਕ ਗੱਡੀ 'ਚ ਹੋ ਜਾਣਾਗਾ। ਉਸ ਤੋਂ ਬਾਅਦ ਫਿਰ ਆਪਣੀ ਆ ਗਈ ਹੈ ਜੀ।
ਇਹ ਹੈ ਜੀ Honda City 2007, 27 ਤੱਕ ਪਾਸਿੰਗ ਹੈ, ਕੰਮ ਖਰਚਾ ਕੋਈ ਨਹੀਂ, ਪੂਰੀ ਵਧੀਆ ਕਾਰ ਹੈ।
ਠੀਕ ਹੈ ਜੀ। ਠੀਕ ਹੈ।
ਇਹ ਵੀ 1,75,000 ਰੁਪਏ ਡਿਮਾਂਡ ਹੈ, 1,60,000 ਦੀ ਤੁਹਾਨੂੰ ਕਾਰ ਦੇ ਦਿਆਂਗੇ, Honda City 7 model.
ਹੂੰ ਹੂੰ ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, Honda City ਤੁਸੀਂ ਲੈ ਕੇ ਜਾ ਸਕਦੇ ਹੋ ਥੋੜੇ ਪੈਸੇ 'ਚ। ਉਸ ਤੋਂ ਬਾਅਦ ਫਿਰ ਆਪਣੀ ਅਗਲੀ, ਜੋ ਆਪਣੀ ਅਗਲੀ ਆਹ ਆਪਣੀ ਤੇ ਉਹ ਪਰ ਚੱਲ ਠੀਕ
ਇਹ ਤਾਂ ਆਪਣੀ ਆਪਦੀ ਹੈ, ਬਸ ਮੂਹਰੇ ਹੀ ਆ ਜਾਓ। ਵੱਧ ਜਾਂਦੀ ਹੈ। ਹਾਂ, ਜਿੰਨੇ ਆਪਣੇ ਵਾਲੀ ਜਨ 5 ਮਾਡਲ ਇਹਦੀ ਦੋ ਵਾਰੀ ਵਧਾ ਲਈ ਆ, ਤੀਜੀ ਵਾਰੀ ਹੁਣ ਫੇਰ ਵਧਾਉਣ ਵਾਲੀ ਹੋ ਗਈ। ਆਪਣੇ ਹੀ ਨਹੀਂ ਕੋਈ ਚੱਕਰ।
ਇਹ ਦਿੱਲੀ 'ਚ ਹੀ ਹੈ ਨਾ।
ਹਾਂ, ਉੱਥੇ ਹੀ ਆ। ਇਹਦੀ ਵੀ ਖਤਮ ਹੋਈ, ਇਹਦੀ ਵਧਾਉਣੀ ਦਿੱਤੀ ਵੀ ਹੈ। ਆਉਣਾ ਇੱਕ ਮਿੰਟ।
ਲੈ ਵੀ ਦੋਸਤੋ, ਹੁਣ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਕਰੇਟਾ 1.6 SX variant ਹੈ, 18 ਮਾਡਲ। ਬਾਕੀ ਆਪਾਂ ਰਹਿੰਦੀ ਖੁੰਦੀ ਜਾਣਕਾਰੀ ਅਰਸ਼ ਬਾਈ ਤੋਂ ਲੈ ਲੈਂਦੇ ਹਾਂ। ਦੱਸੋ ਯਾਰ।
ਇਹ ਜੀ 2018 ਮਾਡਲ ਕਰੇਟਾ 1.6 ਪੁਸ਼ ਬਟਨ ਵਾਲੀ ਕਾਰ, ਜਮਾਂ ਨਵੀਂ, ਮੀਟਰ ਪੇਂਟ ਦੀ ਇਹਦੀ ਤੁਹਾਨੂੰ ਗਾਰੰਟੀ ਦਵਾਂਗੇ।
ਠੀਕ ਹੈ ਜੀ।
70 72,000 ਕਿਲੋਮੀਟਰ ਚੱਲੀ ਵਿਦ ਰਿਕਾਰਡ, ਕਿਤੋਂ ਪੇਂਟ ਨਹੀਂ।
ਠੀਕ ਹੈ ਜੀ। ਹਾਂ ਹਾਂ
ਛੋਟਾ ਜਿਹਾ ਰੇਟ ਆ ਜੀ, 9,75,000 ਰੁਪਏ ਕਾਰ ਦੀ ਡਿਮਾਂਡ ਆ, 9.5 ਲੱਖ ਰੁਪਏ ਦੀ ਤੁਹਾਨੂੰ ਕਾਰ ਦੇ ਦਿਆਂਗੇ with Punjab number, first owner.
ਠੀਕ ਹੈ ਜੀ। ਲੈ ਦੋਸਤੋ, ਪਹਿਲੇ ਨਾਂ ਤੇ ਰੇਟ ਤੁਸੀਂ ਸੁਣ ਲਿਆ ਹੋਇਆ। ਉਸ ਤੋਂ ਬਾਅਦ ਆ ਗਈ ਆ ਵਰਨਾ।
ਇਹ ਵਰਨਾ,
ਵਰਨਾ ਘੈਂਟ ਕਾਰ, ਇਹਦੇ ਬਿਨਾਂ ਜਮਾਂ ਨਹੀਂ ਸਰਨਾ, ਕਿਉਂਕਿ ਗੱਡੀ ਆਉਂਦੀ ਮਗਰੋਂ ਆ, ਸੇਲ ਪਹਿਲਾਂ ਹੋ ਜਾਂਦੀ ਆ। ਇਹ ਨੰਬਰ ਵੀ ਪੰਜਾਬ ਹੀ ਆ। ਤੇ ਬਾਕੀ ਲੈਣੇ ਹੁਣ ਜਾਣਕਾਰੀ।
ਇਹ 2014 ਰਜਿਸਟਰਡ, 2015 ਮਾਡਲ ਹੈ, 70 72,000 ਕਿਲੋਮੀਟਰ ਚੱਲੀ ਹੈ, 1.6 SX ਚਾਬੀ ਵਾਲੀ ਕਾਰ, ਜਮਾਂ ਨਵੀਂ ਹੈ, ਕੰਮ ਖਰਚਾ ਕੋਈ ਨਹੀਂ, ਸਿਲਵਰ ਰੰਗ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇਹ ਤੁਹਾਨੂੰ ਕਾਰ ਦੇ ਦਿਆਂਗੇ ਸਿਰਫ ਤੇ ਸਿਰਫ 4,75,000 ਰੁਪਏ ਕਾਰ ਦੀ ਡਿਮਾਂਡ ਹੈ, ਮਾਨਤਾਨ ਬੰਦਿਆਂ ਦਾ ਜ਼ਰੂਰ ਕਰ।
ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਇਹ ਸਿੰਗਲ ਪੀਸ ਹੀ ਖੜਾ ਹੋਇਆ ਤੇ ਖੜਾ ਵੀ ਪੂਰਾ ਸਾਫ਼ ਆ। ਪਹਿਲਾਂ ਆਓ ਪਹਿਲਾਂ ਪਾਓ। ਵਰਨਾ ਬਹੁਤ ਨਵੀਂ ਪਈ ਹੋਈ ਹੈ। ਤੇ ਉਸ ਤੋਂ ਬਾਅਦ ਜੋ ਤੁਹਾਡੇ ਵਾਸਤੇ ਆਪਾਂ ਇੱਕ ਤੋਹਫਾ ਲੈ ਕੇ ਆ ਗਏ ਆ, ਇਹ ਆ ਗਈ ਹੈ i20 2020 model ਹੈ। ਬਾਕੀ ਲੈਣੇ ਆਪਾਂ ਅਰਸ਼ ਬਾਈ ਤੋਂ ਜਾਣਕਾਰੀ।
ਇਹ ਹੈ ਜੀ i20 sports model ਹੈ, 2020 ਮਾਡਲ ਹੈ, 54,000 ਕਿਲੋਮੀਟਰ ਵਿਦ ਰਿਕਾਰਡ ਚੱਲੀ ਹੈ, ਫਸਟ ਓਨਰ।
ਠੀਕ ਹੈ ਜੀ। ਠੀਕ ਹੈ ਜੀ।
ਨਵੀਂ ਦਾ ਮਤਲਬ ਨਵੀਂ, ਕੰਮ ਖਰਚਾ ਕੋਈ ਨਹੀਂ।
ਠੀਕ ਹੈ।
ਇਹ ਤੁਹਾਨੂੰ 7.5 ਲੱਖ ਰੁਪਈਆ ਕਾਰ ਦੀ ਡਿਮਾਂਡ ਹੈ ਵਿਦ ਪੰਜਾਬ ਨੰਬਰ।
ਠੀਕ ਹੈ। ਠੀਕ ਹੈ।
ਮਾਨਤਾਨ ਬੰਦਿਆਂ ਦਾ ਜ਼ਰੂਰ ਕਰਦਾ।
ਠੀਕ ਹੈ। ਲੈ ਵੀ ਦੋਸਤੋ, ਮਾਡਲ ਤੁਸੀਂ ਸੁਣ ਲਿਆ ਹੈ, ਰੇਟ ਤੁਹਾਨੂੰ ਦੱਸਤਾ ਹੈ, ਮਾੜਾ ਮੋਟਾ ਨੈਗੋਸ਼ੀਏਬਲ ਹੋ ਜਾਊਗਾ। ਗੱਡੀ ਪੂਰੀ ਨਵੀਂ ਪਈ ਹੋਈ ਹੈ। ਤੇ ਉਸ ਤੋਂ ਬਾਅਦ ਆਪਾਂ ਇੱਕ ਹੋਰ ਲਿਆਂਦੀ ਆ ਵਰਨਾ, ਬਾਕੀ ਲੈਣੇ ਆ।
ਇਹ 2016 ਮਾਡਲ ਹੈ, ਆਟੋਮੈਟਿਕ ਹੈ।
ਠੀਕ ਹੈ।
ਇਹ ਵੀ 1.6 ਹੈ। ਇਹ 70-72 ਹਜ਼ਾਰ ਕਿਲੋਮੀਟਰ ਇਹ ਚੱਲੀ ਹੈ ਜੀ।
ਠੀਕ ਹੈ ਜੀ।
ਇਹ ਵੀ ਜਮਾਂ ਨਵੀਂ ਹੈ, ਕੋਈ ਕੰਮ ਨਹੀਂ, ਖਰਚਾ ਨਹੀਂ।
ਠੀਕ ਹੈ ਜੀ।
ਇਹਦੀ 6.25 ਲੱਖ ਰੁਪਈਆ ਕਾਰ ਦੀ ਡਿਮਾਂਡ ਹੈ ਵਿਦ ਪੰਜਾਬ ਨੰਬਰ।
ਠੀਕ ਹੈ ਜੀ। ਲੈ ਵੀ ਦੋਸਤੋ, ਇੰਟੀਰੀਅਰ ਦੀ ਗੱਡੀ ਬਹੁਤ ਵਧੀਆ ਪਈ ਹੋਈ ਹੈ ਤੇ ਰੇਟ ਤੁਸੀਂ ਸੁਣ ਲਿਆ ਹੋਇਆ, ਵਰਨਾ। ਉਸ ਤੋਂ ਬਾਅਦ ਫਿਰ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਸਿਆਜ਼ਾਂ ਦਾ ਮੇਲਾ, ਇੱਕ ਨਹੀਂ, ਦੋ ਨਹੀਂ, ਤਿੰਨ ਗੱਡੀਆਂ ਤੁਹਾਨੂੰ ਵਿਖਾਵਾਂਗੇ ਆਪਾਂ। ਸਭ ਤੋਂ ਪਹਿਲੀ ਆਪਾਂ ਕਰਦੇ ਹਾਂ ਸਟਾਰਟ ਫਿਰ, ਕਿਹੜਾ ਮਾਡਲ ਦੱਸ ਬਈ?
ਇਹ 2015 ਮਾਡਲ ਹੈ ਜੀ, ZDI push button ਵਾਲੀ, ਜਮਾਂ ਨਵੀਂ ਹੈ, ਕਿਤੋਂ ਪੇਂਟ ਨਹੀਂ, 75,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ। ਠੀਕ ਹੈ ਜੀ।
5,75,000 ਰੁਪਈਆ ਹੀ ਇਹਦੀ ਡਿਮਾਂਡ ਹੈ with Punjab number, first owner.
ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ,
ਮਾਨਤਾਨ ਬੰਦਿਆਂ ਦਾ ਜ਼ਰੂਰ ਕਰਾਂਗੇ।
ਠੀਕ ਹੈ, ਮਾਨਤਾਨ ਤੁਹਾਡਾ ਪਹਿਲਾਂ ਹੋਊ। ਇੱਥੇ ਆਇਆ ਤੁਸੀਂ ਆਓ, ਗੱਡੀ ਪਸੰਦ ਕਰੋ, ਨਵੇਂ ਵਰਗੇ ਬਿਲਕੁਲ ਸਿਆਜ਼ ZDI 15। ਉਸ ਤੋਂ ਬਾਅਦ ਫਿਰ ਆਪਣੀ ਆ ਗਈ।
ਇਹ ਹੈਗੀ 2018, ਇਹ VDI optional ਹੈ।
ਠੀਕ ਹੈ। ਠੀਕ ਹੈ ਜੀ।
ਕਾਰ ਜਮਾਂ ਨਵੀਂ ਹੈ, ਪੰਜਾਬ ਨੰਬਰ ਲਾ ਕੇ ਦਵਾਂਗੇ, ਫਸਟ ਓਨਰ ਕਾਰ ਹੈ, ਕੋਈ ਕੰਮ ਨਹੀਂ, ਖਰਚਾ ਨਹੀਂ।
ਹੂੰ ਹੂੰ ਠੀਕ ਹੈ। ਹੂੰ ਹੂੰ
6.5 ਲੱਖ ਰੁਪਈਆ ਕਾਰ ਦੀ ਡਿਮਾਂਡ ਹੈ ਵਿਦ ਪੰਜਾਬ ਨੰਬਰ। ਮਾਨਤਾਨ ਇਹ 'ਚੋਂ ਵੀ ਫੁੱਲ ਕਰ ਦਿਆਂਗੇ।
ਠੀਕ ਹੈ ਜੀ। ਲੈ ਦੋਸਤੋ, PB number, ਮਾਨਤਾਨ ਫੁੱਲ ਬਟਾ ਫੁੱਲ ਹੋ ਜਾਣਾ ਤੁਹਾਡਾ। ਤੇ ਉਸ ਤੋਂ ਬਾਅਦ ਅਗਲੀ ਆ ਗਈ ਹੈ ਪੰਜਾਬ ਨੰਬਰ ਦੇ ਵਿੱਚ।
17, ਇਹ ਹੈ ਜੀ 2017, ZDI push button ਵਾਲੀ ਇਹ ਹੈ, 68,000 ਕਿਲੋਮੀਟਰ ਚੱਲੀ ਹੈ, ਪੰਜਾਬ ਨੰਬਰ, ਫਸਟ ਓਨਰ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਹੂੰ ਹੂੰ
6.5 ਲੱਖ ਰੁਪਈਆ ਇਹਦੀ ਡਿਮਾਂਡ ਆ, ਮਾਨਤਾਨ ਇਹ 'ਚੋਂ ਵੀ ਫੁੱਲ ਕਰਾਂਗੇ।
ਠੀਕ ਹੈ। ਲੈ ਵੀ ਦੋਸਤੋ, ਡਿਮਾਂਡ ਤੇ ਸੁਣ ਲਈ ਹੋਈ ਹੈ, ਮਾਨਤਾਨ ਫੁੱਲ ਬਟਾ ਫੁੱਲ ਹੋ ਜਾਣਾ। 17 ਮਾਡਲ ਸਿਆ ZDI। ਤੇ ਉਸ ਤੋਂ ਬਾਅਦ ਆ ਗਈ ਹੈ ਜੀ।
ਉਸ ਤੋਂ ਬਾਅਦ ਆ ਗਈ ਸਵਿਫਟ।
ਠੀਕ ਹੈ।
ਇਹ 2015 ਮਾਡਲ VDI, ਜਮਾਂ ਨਵੀਂ ਕਾਰ ਇਹ ਹੈ, 90-92 ਹਜ਼ਾਰ ਕਿਲੋਮੀਟਰ ਇਹ ਚੱਲੀ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਲਾ ਕੇ ਦਵਾਂਗੇ, 4.5 ਲੱਖ ਰੁਪਈਆ ਇਹਦੀ ਡਿਮਾਂਡ।
ਹੂੰ ਹੂੰ ਠੀਕ ਹੈ ਜੀ। ਠੀਕ ਹੈ। ਲੈ ਦੋਸਤੋ, ਡਿਮਾਂਡ ਤੇ ਸੁਣ ਲਈ ਹੋਈ ਹੈ, ਗੱਡੀ ਜਮਾਂ ਨਵੀਂ ਵਰਗੀ ਪਈ ਹੋਈ ਹੈ। ਉਸ ਤੋਂ ਬਾਅਦ ਫਿਰ ਤੋਂ ਆ ਗਈ ਆਪਣੇ ਕੋਲੇ i20, ਪਿਆਰਾ ਜਿਹਾ ਕਲਰ ਹੈ ਯਾਰ, ਬਾਕੀ ਲੈਂਦੇ ਆ ਬਾਅਦ ਚ ਬਈ ਜਾਣ।
ਇਹ 2014 ਰਜਿਸਟਰਡ, 2015 ਮਾਡਲ, 70,000 ਕਿਲੋਮੀਟਰ ਚੱਲੀ ਹੈ, ਆਸਤਾ ਆਪਸ਼ਨਲ ਪੁਸ਼ ਬਟਨ ਵਾਲੀ, 4,85,000 ਰੁਪਏ ਦੀ ਤੁਹਾਨੂੰ ਕਾਰ ਦੇ ਦਿਆਂਗੇ ਵਿਦ ਪੰਜਾਬ ਨੰਬਰ।
ਠੀਕ ਹੈ ਜੀ। ਹੂੰ ਹੂੰ ਠੀਕ ਹੈ। ਠੀਕ ਹੈ। ਲੈ ਦੋਸਤੋ, ਨੰਬਰ ਲਵਾ ਕੇ ਰੇਟ ਤੁਸੀਂ ਇਹਦਾ ਸੁਣ ਲਿਆ ਹੋਇਆ, 15 ਮਾਡਲ ਆਸਤਾ। ਉਸ ਤੋਂ ਬਾਅਦ ਆਹ ਗੱਡੀ ਆ ਗਈ ਕਮ ਖਰਚੇ ਵਾਲੀ, ਉਹ ਵੀ ਡੀਜ਼ਲ ਦੇ ਵਿੱਚ, ਤੇ ਬਾਕੀ ਆਪਾਂ ਲੈਂਦੇ ਆ ਜਾਣਕਾਰੀ ਦਾ ਇਸ ਬਾਰੇ।
ਇਹ ਹੈ ਜੀ ਇਟਿਓਸ, 2017 ਮਾਡਲ ਹੈ, 1,10,000 ਕਿਲੋਮੀਟਰ ਦੇ ਆਸ-ਪਾਸ ਚੱਲੀ ਹੈ, ਪੰਜਾਬ ਨੰਬਰ, ਸੈਕਿੰਡ ਓਨਰ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤੁਹਾਨੂੰ ਕਾਰ ਦੇ ਦਿਆਂਗੇ ਸਿਰਫ ਤੇ ਸਿਰਫ 4,65,000 ਰੁਪਏ ਦੀ।
ਠੀਕ ਹੈ ਜੀ। ਲੈ ਵੀ ਦੋਸਤੋ, 4,
2017, ਨਵੀਂ ਸ਼ੇਪ, ਨਵੇਂ ਮੀਟਰਾਂ ਵਾਲੀ।
ਠੀਕ ਹੈ ਜੀ, ਨਵੇਂ ਮੀਟਰਾਂ ਜਾਂ ਨਿਊ ਸ਼ੇਪ ਆ, 17 ਮਾਡਲ ਆ, ਰੇਟ ਤੁਸੀਂ ਇਹਦਾ ਸੁਣ ਲਿਆ ਹੋਇਆ। ਤੇ ਇੰਟੀਰੀਅਰ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਇਹਦਾ। ਇੰਟੀਰੀਅਰ ਦੀ ਗੱਲ ਕਰੀਏ, ਬਹੁਤ ਵਧੀਆ ਤੇ ਨਵੇਂ ਵਰਗੇ ਪਿਆ ਹੋਇਆ, ਗੱਡੀ ਬਹੁਤ ਸਾਫ਼ ਪਈ ਹੋਈ ਹੈ, ਨਵੇਂ ਵਰਗੇ ਟਾਇਰ ਆ ਜੀ। ਪਹਿਲਾਂ ਆਓ ਪਹਿਲਾਂ ਪਾਓ। ਕਾਰਾਂ ਤੁਹਾਨੂੰ ਵਿਖਾਈਆਂ ਆਪਾਂ, ਵਧੀਆ ਕਾਰਾਂ ਸੀਗੀਆਂ, ਸਾਫ਼ ਘੈਂਟ ਕਾਰਾਂ ਪਹਿਲੇ ਨਾਂ ਦੀਆਂ ਸੀਗੀਆਂ, ਬਜਟ ਘੱਟ ਹੁੰਦਾ ਜਿਵੇਂ, ਹੁਣ ਆਪਾਂ ਉਹ ਵੀ ਵਿਖਾਈਆਂ ਗਈਆਂ। ਤੇ ਅੱਜ ਆਪਾਂ ਖੜੇ ਸੀਗੇ ਅਰਸ਼ ਮੋਟਰਸ ਤੇ ਸ਼੍ਰੀ ਮੁਕਤਸਰ ਸਾਹਿਬ। ਤੇ ਜਿਸ ਨੂੰ ਸਾਡੀ ਵੀਡੀਓ ਲੱਗੀ ਵਧੀਆ ਤਾਂ ਆਪਣੇ ਚੈਨਲ ਨੂੰ ਕਰੋ ਸ਼ੇਅਰ, ਲਾਈਕ, ਸਬਸਕ੍ਰਾਈਬ। ਮਿਲਦੇ ਆਪਾਂ ਤੁਹਾਨੂੰ ਇਸੇ ਤਰ੍ਹਾਂ ਦੇ ਇੱਕ ਵਧੀਆ ਸਟਾਕ ਦੇ ਨਾਲ। ਧੰਨਵਾਦ ਦੋਸਤੋ।